ਨਮਸਕਾਰ, ਸਵਾਗਤ ਹੈ ਆਪ ਸਭ ਦਾ। ਅੱਜ ਅਸੀਂ ਇੱਕ ਬਹੁਤ ਹੀ ਅਹਿਮ ਵਿਸ਼ੇ ਤੇ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਹੇ ਹਾਂ। ਲਗਾਤਾਰ ਬਹਾਵਲਪੁਰ ਮਹਾਸੰਘ ਨੂੰ ਲੈ ਕੇ ਮੀਡੀਆ ਦੇ ਵਿੱਚ ਕਾਫੀ ਵਿਵਾਦ ਨਜ਼ਰ ਆ ਰਿਹਾ ਸੀ। ਅੱਜ ਬਹਾਵਲਪੁਰ ਮਹਾਸੰਘ ਨੂੰ ਲੈ ਕੇ ਪਟਿਆਲਾ ਦੇ ਵਿੱਚ ਇੱਕ ਅਹਿਮ ਬੈਠਕ ਕੀਤੀ ਗਈ, ਜਿਸ ਦੇ ਵਿੱਚ ਬਹਾਵਲਪੁਰ ਮਹਾਸੰਘ ਦੇ ਕੁਝ ਆਗੂਆਂ ਵੱਲੋਂ ਮਹਾਰਾਸ਼ਟਰ ਦੇ ਧੁਲੀਆ ਸ਼ਹਿਰ ਤੋਂ ਸੁਸ਼ੀਲ ਕੁਮਾਰ ਪੋਪਲੀ ਜੀ ਨੂੰ ਬਹਾਵਲਪੁਰ ਮਹਾਸੰਘ ਦਾ ਨਵਾਂ ਪ੍ਰਧਾਨ ਚੁਣ ਲਿਆ ਗਿਆ। ਪ੍ਰਧਾਨ ਚੁਣਨ ਤੋਂ ਬਾਅਦ ਮਹਾਸੰਘ ਇੱਕ ਵਾਰ ਫੇਰ ਵਿਵਾਦਾਂ ਦੇ ਵਿੱਚ ਨਜ਼ਰ ਆਇਆ। ਸ਼ਾਮ ਸੁੰਦਰ ਵਧਵਾ, ਜੋ ਕਿ ਰਾਜਪੁਰਾ ਦੀ ਇੱਕ ਬਹੁਤ ਹੀ ਸ਼ਖਸੀਅਤ ਨੇ ਅਤੇ ਬਹੁਤ ਕੱਦਾਵਰ ਲੀਡਰ ਵਜੋਂ ਜਾਣੇ ਜਾਂਦੇ ਹਨ, ਉਹਨਾਂ ਵੱਲੋਂ ਅੱਜ ਸੋਸ਼ਲ ਮੀਡੀਆ ਉੱਤੇ ਇੱਕ ਪ੍ਰੈਸ ਨੋਟ ਜਾਰੀ ਕਰ ਇਹ ਬਿਆਨ ਜਾਰੀ ਕੀਤਾ ਗਿਆ ਕਿ ਜੋ ਬਹਾਵਲਪੁਰ ਮਹਾਸੰਘ ਦੇ ਕੁਝ ਆਗੂਆਂ ਵੱਲੋਂ ਪਟਿਆਲਾ ਦੇ ਵਿੱਚ ਮੀਟਿੰਗ ਕਰ ਸੁਸ਼ੀਲ ਕੁਮਾਰ ਪੋਪਲੀ ਨੂੰ ਮਹਾਸੰਘ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਉਹ ਇਸ ਗੱਲ ਨੂੰ ਕੰਡੈਮਡ ਕਰਦੇ ਹਨ ਅਤੇ ਸੁਸ਼ੀਲ ਕੁਮਾਰ ਪੋਪਲੀ ਨੂੰ ਆਪਣਾ ਪ੍ਰਧਾਨ ਮੰਨਣ ਤੋਂ ਇਨਕਾਰ ਕਰਦੇ ਹਨ। ਸੋ ਇਸੀ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਸ਼ਾਮ ਸੁੰਦਰ ਵਧਵਾ ਜੀ ਕੋਲ ਪਹੁੰਚੇ ਹਾਂ। ਸਵਾਗਤ ਹੈ ਸ਼ਾਮ ਸੁੰਦਰ ਜੀ ਤੁਹਾਡਾ।
ਨਮਸਕਾਰ ਜੀ।
ਸ਼ਾਮ ਸੁੰਦਰ ਜੀ, ਲਗਾਤਾਰ ਬਹਾਵਲਪੁਰ ਮਹਾਸੰਘ ਵਿਵਾਦਾਂ 'ਚ ਰਿਹਾ ਹੈ, ਲਗਾਤਾਰ ਮੀਡੀਆ ਦੇ ਵਿੱਚ ਇਹਦੀ ਖਬਰਾਂ ਵੀ ਆਉਂਦੀਆਂ ਰਹੀਆਂ। ਪਿੱਛੇ ਕੁਝ ਦਿਨਾਂ ਦੇ ਵਿੱਚ ਹਰਿਦੁਆਰ ਦੇ ਵਿੱਚ ਇੱਕ ਮੀਟਿੰਗ ਵੀ ਹੋਈ ਸੀ, ਉਸ ਦੌਰਾਨ ਵੀ ਬਹੁਤ ਉੱਥੇ ਹੰਗਾਮਾ, ਇੱਕ ਤਰ੍ਹਾਂ ਦਾ ਜੇ ਆਪਾਂ ਕਹੀਏ ਤਾਂ ਹੰਗਾਮਾ ਹੋਣ ਦੇ ਆਸਾਰ ਵੀ ਜਿੱਥੇ ਹੋ ਗਏ ਸੀ ਤੇ ਇੱਕ ਰਾਜਪੁਰਾ ਦੇ ਬਹੁਤ ਵੱਡੇ ਲੀਡਰ ਵੱਲੋਂ ਕਿਸੇ ਵਿਅਕਤੀ ਦੇ ਖਿਲਾਫ ਕੁਝ ਅਪਸ਼ਬਦ ਵੀ ਬੋਲੇ ਗਏ ਸਨ, ਜਿਸ ਤੋਂ ਬਾਅਦ ਇਹ ਮੀਟਿੰਗ ਕੈਂਸਲ ਵੀ ਹੋਈ ਤੇ ਸਾਨੂੰ ਪਤਾ ਲੱਗਿਆ ਸੀ ਕਿ ਲਗਾਤਾਰ ਮਹਾਸੰਘ ਦੇ ਪ੍ਰਧਾਨ ਦੀ ਚੋਣ ਲਈ ਰੇੜਕਾ ਕੀਤਾ ਜਾ ਰਿਹਾ ਸੀ ਤੇ 4 ਤਰੀਕ ਨੂੰ ਇੱਕ ਮੀਟਿੰਗ ਵੀ ਜੋ ਮਹਾਸੰਘ ਵੱਲੋਂ ਰੱਖੀ ਗਈ ਸੀ, ਲੇਕਿਨ ਇਸ ਮੀਟਿੰਗ ਤੋਂ ਇੱਕਦਮ ਪਹਿਲਾਂ ਕੁਝ ਮਹਾਸੰਘ ਦੇ ਆਗੂਆਂ ਵੱਲੋਂ ਸੁਸ਼ੀਲ ਕੁਮਾਰ ਪੋਪਲੀ ਜੀ ਨੂੰ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ। ਤੁਹਾਡੇ ਕੀ ਵਿਚਾਰ ਨੇ ਇਸ ਬਾਰੇ?
ਜੀ ਦਮਨ ਜੀ, ਪਹਿਲਾਂ ਤਾਂ ਤੁਹਾਡੇ Rajpura khabarnama ਹਲਚਲ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਹੋ। ਤਾਂ ਮੈਂ ਸਾਰੇ ਦਰਸ਼ਕਾਂ ਦਾ ਔਰ ਖਾਸ ਤੌਰ ਤੇ ਆਪਣੇ ਪੂਰੇ ਹਿੰਦੁਸਤਾਨ ਦੇ ਵਸਦੇ ਬਹਾਵਲਪੁਰ ਸਮਾਜ ਨੂੰ ਸਾਰਿਆਂ ਨੂੰ ਨਮਸਕਾਰ, ਜੈ ਸ਼੍ਰੀ ਰਾਮ ਕਹਿਣਾ। ਜਿਵੇਂ ਕਿ ਹੁਣ ਤੁਸੀਂ ਅੱਜ ਦੱਸਿਆ ਹੈ ਕਿ ਸਾਡੇ ਬਹਾਵਲਪੁਰ ਸਮਾਜ ਜਿਹੜਾ ਹੈ, ਬਹੁਤ ਨਿਹਾਇਤ ਸ਼ਰੀਫ, ਇਮਾਨਦਾਰ, ਮਿਹਨਤਕਸ਼ ਇਹ ਸਮਾਜ ਹੈ। ਇਹ ਲੋਕਾਂ ਦੇ ਵਿੱਚ ਆਪਣੀ ਇੰਨੀ ਕੁ ਜਗ੍ਹਾ ਬਣਾ ਚੁੱਕਿਆ ਹੈ ਕਿ ਜਦੋਂ ਇਹ ਪਾਕਿਸਤਾਨ ਤੋਂ 1947 ਦੇ ਵਿੱਚੋਂ ਉੱਜੜ ਕੇ ਆਏ ਸੀਗੇ, ਸਮਝ ਲਓ ਕਿ ਸਾਡੇ ਜਿਹੜੇ ਬਜ਼ੁਰਗ ਸੀਗੇ, ਉਹ ਜਿਹੜੇ ਤਨ ਤੇ ਕੱਪੜਾ ਸੀਗੇ, ਉਹ ਪਾ ਕੇ ਆਏ ਸੀਗੇ। ਉਹ ਅੱਜ ਮਿਹਨਤ ਆਪਣੀ ਸਦਕਾ, ਇਮਾਨਦਾਰੀ ਸਦਕਾ ਅੱਜ ਹਰ ਮੁਕਾਮ ਦੇ ਵਿੱਚ ਅੱਗੇ ਪਹੁੰਚੇ ਨੇ।
ਤਾਂ ਹੁਣ ਜਿਹੜਾ ਸਮਾਂ ਹੈ, ਉਹ ਰਾਜਨੀਤੀ ਦੇ ਵਿੱਚ, ਸਮਾਜਿਕ, ਧਾਰਮਿਕ, ਹਰ ਕੰਮ ਦੇ ਵਿੱਚ ਅੱਗੇ ਆਪਣਾ ਯੋਗਦਾਨ ਪਾ ਰਹੇ ਨੇ। ਪੂਰੇ ਹਿੰਦੁਸਤਾਨ ਦੇ ਵਿੱਚ ਮਤਲਬ ਕਿ ਜਿਹੜਾ ਹੈ ਇਹਨਾਂ ਦਾ ਯੋਗਦਾਨ ਹੈ ਔਰ ਇਹ ਦੇਸ਼ ਦੇ ਪ੍ਰਤੀ ਵਫਾਦਾਰ ਲੋਕ ਨੇ। ਚੰਦ ਸ਼ਰਾਰਤੀ ਲੋਕ ਜਿਹੜੇ ਨੇ, ਜਿਹੜਾ ਕਿ ਉਹ ਇਹ ਚਾਹੁੰਦੇ ਨੇ ਕਿ ਸਮਾਜ ਸਿਰਫ ਮੈਂ ਹੀ ਚਲਾਵਾਂ ਤੇ ਉਹਦਾ ਜਿਹੜਾ ਹੈ ਮੈਨੂੰ ਕ੍ਰੈਡਿਟ ਮਿਲੇ, ਇਹ ਪੋਸੀਬਲ ਨਹੀਂ ਹੈ। ਸਮਾਜ ਸਾਰੇ ਨਾਲ ਮਿਲ ਜੁਲ ਕੇ, ਸਭ ਨਾਲ ਮਿਲ ਕੇ ਅੱਗੇ ਵੱਧਦਾ ਹੈ, ਤਾਂ ਹੀ ਸਮਾਜ ਤਰੱਕੀ ਕਰਦਾ ਹੈ। ਇੱਕ ਬੰਦੇ ਨਾਲ ਕਿਸੇ ਨਾਲ ਵੀ ਤਰੱਕੀ ਨਹੀਂ ਕਰਦਾ। ਜਿਹੜੀ ਗੱਲ ਅੱਜ ਤੁਸੀਂ ਕਹੀ ਹੈ ਕਿ ਅੱਜ ਸੁਸ਼ੀਲ ਪੋਪਲੀ ਜੀ ਨੂੰ ਅਧਿਅਕਸ਼, ਮੈਂ ਪਹਿਲੀ ਗੱਲ ਹੈ, ਮੈਂ ਇਕੱਲਾ ਨਹੀਂ, ਕਿਉਂਕਿ ਮੇਰੇ ਕੋਲ ਜਦੋਂ ਦੀ ਇਹ ਖਬਰ ਇਹਨਾਂ ਨੇ ਜਿਹੜਾ ਹੈ ਮੀਡੀਆ ਦੇ ਵਿੱਚ ਪਾਈ ਹੈ, ਪੂਰੇ ਹਿੰਦੁਸਤਾਨ ਤੋਂ, ਕਿਆ ਦਿੱਲੀ ਤੋਂ, ਕਿਆ ਪੰਜਾਬ ਤੋਂ, ਕਿਆ ਹਰਿਆਣਾ ਤੋਂ, ਕਿਆ ਮਹਾਰਾਸ਼ਟਰ ਤੋਂ, ਈਵਨ ਤੱਕ ਕਿ ਧੁਲੀਆ ਤੱਕ ਤੋਂ ਵੀ ਫੋਨ ਆ ਰਹੇ ਨੇ ਕਿ ਇਹਨੂੰ ਅਸੀਂ ਜਿਹੜਾ ਇਹਦਾ ਕੰਡਮ ਕਰਦੇ ਹਾਂ, ਇਹ ਬਿਲਕੁਲ ਸਰਾਸਰ ਗਲਤ ਹੋਇਆ। ਉਹਦਾ ਵੀ ਕਾਰਨ ਮੈਂ ਦੱਸਦਾ ਕਿਉਂ ਗਲਤ ਹੈ। ਕਿ ਪਹਿਲੀ ਗੱਲ ਇਹ ਹੈ ਕਿ 23 ਮਾਰਚ 25 ਨੂੰ ਹਰਿਦੁਆਰ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀਗੀ ਕਿ ਉਹ ਚੁਣਾਵ ਦੇ ਸੰਦਰਭ 'ਚ ਸੀਗੀ। ਤਾਂ ਉਹਦੇ ਵਿੱਚ ਰਾਜਪੁਰਾ, ਪੰਜਾਬ,
ਵੀਡੀਓ ਚੱਲ ਰਹੀ ਹੈ ਨਾ?
ਬਾਕੀ ਸਟੇਟਾਂ ਤੋਂ ਵੀ ਲੋਕ ਉੱਥੇ ਜਿਹੜਾ ਹੈ ਪਹੁੰਚੇ ਹੋਏ ਸੀਗੇ ਹੁੰਮ ਹੁਮਾ ਕੇ। ਤਾਂ ਲੋਕਾਂ ਨੂੰ ਅੱਜ ਇਹ ਉਤਸ਼ਾਹ ਸੀਗਾ ਕਿ ਅਸੀਂ ਆਪਣਾ ਨਵਾਂ ਜਿਹੜਾ ਹੈ ਰਾਸ਼ਟਰੀ ਅਧਿਅਕਸ਼ ਆਪਣੀ ਮਨਮਰਜ਼ੀ ਦਾ ਚੁਣਾਂਗੇ। ਜਦੋਂ ਉੱਤੇ ਮੈਨੇਜਮੈਂਟ ਨੂੰ ਇਹ ਭਨਕ ਲੱਗੀ ਕਿ ਇੱਥੇ ਕੈਂਡੀਡੇਟ ਜ਼ਿਆਦਾ ਹੋ ਸਕਦੇ ਹਨ, ਜਦ ਕਿ ਹਲੇ ਕਿਸੇ ਨੇ ਨਾ ਤਾਂ ਉੱਥੇ ਕੈਂਡੀਡੇਟ ਨਾਮ ਮੰਗੇ ਗਏ ਤੇ ਨਾ ਹੀ ਉੱਥੇ ਕਿਸੇ ਨੇ ਨਾਮ ਅਨਾਉਂਸ ਕੀਤਾ, ਪਰ ਇਹਨਾਂ ਨੂੰ ਆਪਣੇ ਆਪ ਤੋਂ ਡਰ ਸੀਗਾ ਕਿ ਚਾਰ ਨਾਮ ਆ ਗਏ, ਪੰਜ ਨਾਮ ਆ ਗਏ, ਤੇ ਜੇ ਅਗਰ VOTING ਕਰਾਣੀ ਪਈ, ਸਾਡੇ ਕੋਲ ਕੋਈ ਵੀ ਅਮਲਾ ਇਹਨਾਂ ਕੋਲ ਤਿਆਰ ਨਹੀਂ ਸੀਗਾ। ਤਾਂ ਉਸ ਟਾਈਮ ਜਿਹੜੇ ਹੈ ਤਿੰਨ ਚੁਣਾਵ ਅਧਿਕਾਰੀ ਜਿਹੜਾ ਹੈ ਘੋਸ਼ਿਤ ਕਰ ਦਿੱਤੇ ਗਏ, ਪਰ ਉਹਨਾਂ ਦੀ ਵੀ ਨਾ ਸੁਣੀ ਗਈ। ਇੱਕ ਸਿੰਗਲ ਮੈਨ ਵਨ ਸ਼ੋਮੈਨ ਹੋ ਗਿਆ, ਜਿਹਦਾ ਕਿ ਸਾਰਿਆਂ ਦੇ ਵਿੱਚ ਰੋਸ ਸੀਗਾ ਕਿ ਉਹਨੇ ਸਟੇਜ ਨੂੰ ਇਹ ਕਰ ਲਿਆ ਕਿ ਹਾਈਜੈਕ ਕਰ ਲਿਆ, ਜਦ ਕਿ ਉਹਦੇ ਵਿੱਚ ਐਸੀਆਂ ਗੱਲਾਂ ਕੀਤੀਆਂ ਜਿਹੜੇ ਕਿ ਮਹਾਸੰਘ ਦੇ ਨਾਲ ਤਾਲੁਕ ਵੀ ਨਹੀਂ ਸੀਗੀਆਂ, ਕਿ ਜਿਹੜੇ ਕਹਿੰਦੇ ਜੀ ਅਸੀਂ 21 ਲੱਖ ਰੁਪਏ ਉਹਨੂੰ ਦੇ ਦਿੱਤਾ, 21 ਲੱਖ ਉਹਨੂੰ ਦੇ ਦਿੱਤਾ। ਉਹ ਜਦ ਕਿ ਬਹਾਵਲਪੁਰ ਮਹਾਸੰਘ ਦਾ ਉਸ ਨਾਲ ਕੋਈ ਤੇਕਾ ਦੇਕਾ ਨਹੀਂ ਹੈਗਾ, ਕਿਉਂਕਿ ਉਹ ਇੱਕ ਵੱਖਰਾ ਟਰਸਟ ਸੀਗਾ। ਉੱਤੇ ਤੁਸੀਂ ਲੱਖ ਦਿਓ, ਕਰੋੜ ਦਿਓ, ਨਾ ਦਿਓ, ਉਹ ਵੱਖਰਾ ਮੈਟਰ ਸੀਗਾ। ਪਰ ਉੱਤੇ ਆਪਣੇ ਆਪ ਨੂੰ ਇਹ ਸ਼ੋਅ ਕਰਨਾ ਕਿ ਅਸੀਂ ਬਹੁਤ ਵੱਡੇ ਦਾਨਵੀਰ ਹਾਂ, ਲੋਕਾਂ ਦੇ ਵਿੱਚ ਇਹ ਸ਼ੋਅ ਕੀਤਾ, ਤਾਂ ਉਹਦਾ ਵੀ ਲੋਕਾਂ ਦਾ ਉਸ ਸਭ ਤੋਂ ਵੱਡਾ ਰੋਸਾ ਇਹ ਸੀਗਾ ਕਿ ਅਸੀਂ ਕਹਿੰਦੇ ਵੀ 2 ਦਿਨ ਮਤਲਬ ਕਿ ਤਿਆਰੀ ਕਰਦੇ ਹੋਏ ਅਸੀਂ ਹਰਿਦੁਆਰ ਆਏ, ਮਤਲਬ 22 ਤਰੀਕ ਦੇ ਆਏ ਹੋਏ ਹਾਂ। ਅੱਜ ਅਸੀਂ ਇੱਥੇ ਆਏ, ਸਾਡੀ ਕਿਸੇ ਨੇ ਇਹ ਨਹੀਂ ਪੁੱਛਿਆ ਵੀ ਤੁਹਾਡੇ ਕੀ ਵਿਚਾਰ ਨੇ। ਉਹਨਾਂ ਨੇ ਆਪਣੀ ਜਿਹੜੀ ਹੈ ਮਨ ਦੀ ਮਨਸ਼ਾ ਜਿਹੜੀ ਸੀਗੀ, ਉਹ ਸਾਨੂੰ ਦੱਸ ਕੇ ਤੇ ਸਾਨੂੰ ਕਹਿ ਤਾ ਜੀ ਜਾਓ ਜੀ, ਇਹ ਪੋਸਟਪੋਨ ਕੀਤੀ ਗਈ। ਜਦ ਕਿ ਅੱਜ ਉਸ ਚੀਜ਼ ਦਾ ਅੱਜ ਜਦੋਂ ਅਸੀਂ 20 ਲੋਕ ਜਾਂ 15 ਲੋਕ ਸੀਗੇ, ਉਹਦੇ ਵਿੱਚ ਖੁੱਲ੍ਹ ਕੇ ਉਹਨਾਂ ਨੇ ਕਿਹਾ, ਕਹਿੰਦਾ ਜੀ ਇਹ ਦੱਸੋ, ਅਸੀਂ ਲੋਕ ਜਿਹੜੇ ਹੈ ਇੱਥੋਂ ਬੱਸਾਂ ਭਰ ਕੇ ਉੱਥੇ ਲੈ ਕੇ ਗਏ, ਉਹ ਮੈਂਬਰ ਸੀਗੇ, ਉਹਨਾਂ ਨੇ ਕਿਹਾ ਵੀ ਤੁਹਾਡੀ ਕੀ ਬੁੱਕਤ ਹੈ, ਤੁਹਾਨੂੰ ਤਾਂ ਉੱਥੇ ਜਾ ਕੇ ਕਿਸੇ ਨੇ ਪੁੱਛਿਆ ਵੀ ਨਹੀਂ। ਜਦ ਕਿ ਦੇਖੋ, ਵੋਟਾਂ ਦਾ ਅਧਿਕਾਰ, ਚੋਣਾਂ ਦਾ ਅਧਿਕਾਰ ਵੀ ਆਮ ਜਿਹੜੇ ਮੈਂਬਰ ਸਾਹਿਬਾਨਾਂ ਨੂੰ ਹੈ, ਨਾ ਕਿ ਚੰਦ ਲੋਕਾਂ ਨੂੰ। ਤਾਂ ਇਸ ਦਾ ਵੀ ਬਹੁਤ ਵੱਡਾ ਜਿਹੜਾ ਨਾ ਖਮਿਆਜਾ ਹੋਇਆ। ਫਿਰ ਇੱਕ ਤੁਸੀਂ ਗੱਲ ਕੀਤੀ ਕਿ ਇੱਕ ਲੀਡਰ ਨੇ ਦੂਜੇ ਲੀਡਰ ਨੂੰ ਅਪਸ਼ਬਦ ਕਹੇ। ਇਹਦੇ ਵਿੱਚ ਮੈਂ ਇਹ ਕਹਾਂਗਾ, ਪਹਿਲਾਂ ਤਾਂ ਜਾਣ ਵਾਲੇ ਦੀ ਗਲਤੀ ਹੈ, ਦੂਜਾ ਉਹਨਾਂ ਦੀ ਗਲਤੀ ਹੈ ਜੇ ਉਹਨੂੰ ਅਪਸ਼ਬਦ ਬੋਲੇ ਨੇ। ਇਹਦੇ ਵਿੱਚ ਦੋਨਾਂ ਹੀ ਧਿਰਾਂ ਦੀ ਬਦਨਾਮੀ ਹੋ ਰਹੀ ਹੈ। ਜੇ ਅੱਠ ਉਹਨੂੰ ਮਾੜਾ ਕਹਿ ਰਹੇ ਨੇ, 10 ਉਹਨੂੰ ਵੀ ਮਾੜਾ ਕਹਿ ਰਹੇ ਨੇ ਕਿ ਇਹ ਸਾਡਾ ਸੰਸਕਾਰ ਨਹੀਂ ਹੈ ਕਿ ਘਰ ਆਏ ਦੁਸ਼ਮਣ ਦਾ ਵੀ ਅਸੀਂ ਜਿਹੜਾ ਹੈ ਸਤਿਕਾਰ ਕਰਦੇ ਹਾਂ, ਨਾ ਕਿ ਉਹਨੂੰ ਹੱਥ ਬੰਨ੍ਹ ਕੇ ਕਹਿ ਦੇਣਾ ਚਾਹੀਦਾ ਸੀਗਾ ਵੀ ਅਸੀਂ ਜਿਹੜਾ ਹੈ ਤੁਹਾਤੋਂ ਮਾਫੀ ਚਾਹੁੰਦੇ ਹਾਂ ਕਿ ਤੁਸੀਂ ਬਾਹਰ ਚਲੇ ਜਾਓ। ਤਾਂ ਉਹ ਜਿਹੜੀ ਉੱਥੇ ਸ਼ਬਦਾਵਲੀ ਵਰਤੀ ਗਈ, ਉਹ ਵੀ ਨਾਗਵਾਰਾ ਸੀਗੀ ਹਰ ਬਹਾਵਲਪੁਰ ਸਮਾਜ ਨੂੰ, ਈਵਨ ਤੱਕ ਕਿ ਦੂਸਰੇ ਬਰਾਦਰੀਆਂ ਨੂੰ ਵੀ ਇਹ ਅੱਛੀ ਨਹੀਂ ਲੱਗੀ। ਰਹੀ ਗੱਲ, ਕਿਉਂਕਿ ਉਸ ਤੋਂ ਡੇਟ ਪੋਸਟਪੋਨਡ ਹੋਣ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਸਾਨੂੰ 2 ਮਹੀਨੇ ਦਾ ਸਮਾਂ ਲੱਗੇਗਾ, ਅਸੀਂ ਇਲੈਕਸ਼ਨ ਕਰਾਵਾਂਗੇ। ਉਸ ਦੇ ਬਾਵਜੂਦ ਜੋ ਸਾਡੇ ਸੁਣਨ ਦੇ ਵਿਸ਼ਵਸਨੀਯ ਸੂਤਰਾਂ ਨੇ ਕਿਹਾ ਕਿ 19 ਅਪ੍ਰੈਲ ਨੂੰ ਇਹਨਾਂ ਨੇ ਕਰਨਾਲ ਦੇ ਵਿੱਚ ਇੱਕ ਮੀਟਿੰਗ ਰੱਖੀ ਸੀ, ਉਹਨੂੰ ਵੀ ਇਹਨਾਂ ਨੇ ਪੋਸਟਪੋਨ ਕਰਤਾ। ਫਿਰ 27 ਅਪ੍ਰੈਲ ਦੀ ਰੱਖੀ, ਉਹਨੂੰ ਵੀ ਪੋਸਟਪੋਨ ਕਰਤਾ। ਪਰ ਜੋ ਪਰਸੋਂ ਤੋਂ ਸਾਨੂੰ ਸੁਣਨ 'ਚ ਆ ਰਿਹਾ ਸੀਗਾ ਕਿ 4 ਮਈ 2025 ਨੂੰ ਨਰੇਲਾ ਦੇ ਵਿੱਚ ਚੁਣਾਵ ਦੇ ਸੰਦਰਭ ਦੇ ਵਿੱਚ ਉੱਥੇ ਮੀਟਿੰਗ ਰੱਖੀ ਗਈ ਹੈ। ਉਹ ਵੀ ਸਾਨੂੰ ਪੂਰੇ ਹਿੰਦੁਸਤਾਨ ਤੋਂ ਲੋਕਾਂ ਦੇ ਫੋਨ ਆਣੇ ਸ਼ੁਰੂ ਹੋ ਗਏ ਕਿ ਸਾਨੂੰ ਕਿਸੇ ਨੂੰ ਮੈਸੇਜ ਨਹੀਂ ਹੈ, ਅੱਜ ਮੰਨ ਲਓ 30 ਤਰੀਕ ਹੋ ਗਈ ਹੈ, ਵੀ ਇਹ ਕੀ ਹੋ ਰਿਹਾ ਹੈ? ਕਿਉਂਕਿ ਜਦੋਂ ਕਿ 23 ਮਾਰਚ ਨੂੰ ਲੋਕਾਂ ਨੇ ਹੁੰਮ ਹੁਮਾ ਕੇ ਉਤਸ਼ਾਹ ਸੀਗਾ ਤੇ ਸਾਨੂੰ ਕੋਈ ਮੈਸੇਜ ਨਹੀਂ ਹੈ, ਤਾਂ ਉਹਨਾਂ ਦਾ ਵੀ ਲੋਕਾਂ ਨੂੰ ਰੋਸਾ ਸੀਗਾ। ਔਰ ਇਹਨਾਂ ਨੂੰ ਇਹ ਸੀਗਾ ਜੇ ਉੱਥੇ ਦੁਬਾਰਾ ਲੋਕ ਆਣਗੇ ਕਿ ਪਤਾ ਨਹੀਂ ਨਹੀਂ ਆਣਗੇ, ਕਿਉਂਕਿ ਰੋਸਾ ਹੈ ਸੀਗਾ। ਤਾਂ ਇਸ ਕਰਕੇ ਇਹਨਾਂ ਨੇ ਜਿਹੜੀ 4 ਤਰੀਕ ਦੀ ਮੀਟਿੰਗ ਰੱਖੀ ਸੀਗੀ, ਉਸ ਤੋਂ ਪਹਿਲਾਂ ਇਹਨਾਂ ਨੇ ਪਲਾਨਿੰਗ ਕੀਤੀ। ਮੇਰੇ ਕੋਲ ਵੀ ਕੱਲ੍ਹ ਗਿਆਨ ਚੰਦ ਕਟਾਰੀਆ ਜੀ ਦਾ ਫੋਨ ਆਇਆ, ਮਿਲੇ ਵੀ ਸੀਗੇ ਕਿ ਵਧਵਾ ਜੀ, ਆਪਾਂ 4 ਤਰੀਕ ਦੀ ਜਿਹੜੀ ਮੀਟਿੰਗ ਹੈ ਉਹਦੇ ਵਾਸਤੇ ਵਿਚਾਰ ਵਟਾਂਦਰਾ ਕਰਨਾ ਹੈ ਤੇ ਆਪਾਂ ਪਟਿਆਲੇ ਇਕੱਠੇ ਹੋਣਾ ਹੈ। ਚਲੋ, ਅਸੀਂ ਇੱਥੋਂ ਤਕਰੀਬਨ 11:30 ਵਜੇ ਉੱਥੇ ਪਹੁੰਚ ਗਏ। ਜਦੋਂ ਅਸੀਂ ਉੱਥੇ ਪਹੁੰਚੇ ਤਾਂ ਦੇਖਿਆ ਉੱਥੇ ਮੀਡੀਆ ਵੀ ਪਹੁੰਚਿਆ ਹੋਇਆ। ਉੱਥੇ ਉਹਨਾਂ ਨੇ